ਸਤਿ ਸ਼੍ਰੀ ਅਕਾਲ ਜੀ ਬੜੀ ਕਿਰਪਾ ਮਾਲਕ ਜੀ ਕਿ ਸਵੇਰ ਦੀ ਬਾਲਿ ਫਾਰਿਸ਼ ਜਿਹੜੀ ਰੁਕੀ ਹੋਈ ਹੈ ਉਹਦੇ ਨਾਲ ਜਿੰਨੇ ਵੀ ਸਾਡੇ ਅਸੀਂ ਜਿਹੜੇ ਰਾਹਤ ਦੇ ਕਾਰਜ ਹੈ ਕਿ ਜਿੱਥੇ ਜਿੱਥੇ ਜੋ ਪ੍ਰੋਟੈਕਸ਼ਨ ਵਰਕ ਹੈ ਉਹ ਜਿਹੜਾ ਉਹਦੇ ਤੇ ਅਸੀਂ ਜੂਰ ਦੇ ਸਕੇ ਸਾਡੇ ਦੋ ਪਿੰਡ ਜਿਹੜੇ ਆ ਉਹਨਾਂ ਨਾਲ ਸਾਡੀ ਕਨੈਕਟੀਵਿਟੀ ਚ ਕਿ ਬੜੀ ਕੋਸ਼ਿਸ਼ ਕਰੀ ਉੱਥੇ ਜਾਣ ਦੀ ਹੁਣ ਟਰੈਕਟਰ ਜਾਂ ਬੋਟ ਦੇ ਨਾਲ ਉੱਥੇ ਜਿਹੜਾ ਸਮਾਨ ਹੈ ਰਸਤ ਹੈ ਜੋ ਲੋਡ ਹੈ ਉਹਨਾਂ ਨਾਲ ਕਰ ਰਹੇ ਆ ਹਰਸਾ ਬੀਲਾ ਤੇ ਪਿੰਡ ਜਿਹੜਾ ਸਾਡਾ ਸ਼ਿਵ ਸਿੰਘ ਬੀਲਾ ਇਹਨਾਂ ਦੋਨਾਂ ਬੇਲਾਂ ਦੇ ਬੇਲਿਆਂ ਦੀ ਜਿਹੜੀ ਕਰੈਕਟਿਵਿਟੀ ਟੁੱਟ ਗਈ ਉਹਦਾ ਪਿੰਡ ਠੀਕ ਹੈ ਸੁਰੱਖਿਅਤ ਹੈ ਬਾਕੀ ਵੀ ਸਾਡੇ ਇਲਾਕੇ ਚ ਪਨਾਮ ਜਾ ਕੇ ਆਏ ਆ ਦੋਲਾ ਬਸਤੀ ਚ ਜਿੱਥੇ ਜਿੱਥੇ ਪਾਣੀ ਆਇਆ ਅ ਹਜੇ ਵੀ ਕਾਫੀ ਬਚਾਅ ਹੋ ਗਿਆ ਅ ਇੱਕ ਬੁਰਜ ਦੇ ਵਿੱਚ ਜਿਹੜੀ ਖਾਰ ਪੈਰੀ ਉੱਥੇ ਵੀ ਟੀਮ ਪਹੁੰਚ ਗਈ ਹੈ ਉੱਥੇ ਵੀ ਜਿਹੜਾ ਲਗਾਤਾਰ ਹੱਤਕਾਂ ਚੱਲ ਰਿਹਾ ਅ ਇਸ ਤੋਂ ਬਾਅਦ ਸੱਜਾ ਹੁਣ ਡੈਮ ਤੇ ਜਾਵਾਂਗੇ ਆਖਲਾ ਡੈਮ ਤੇ ਕਿ ਉੱਥੋਂ ਜਿਹੜਾ ਪਾਣੀ ਦਾ ਲੈਵਲ ਹੈ ਕਿਹਨੇ ਜਿਹੜੇ ਬਾਰੀ ਛਕੋਤੀ ਹੋਈਆਂ ਕੋਸ਼ਿਸ਼ ਕਰਾਂਗੇ ਕਿ ਸ਼ਾਮ ਤੱਕ ਜਿਹੜਾ ਇਹਦਾ ਪਾਣੀ ਦਾ ਲੈਵਲ ਹੈ ਹੋਰ ਘਟਾ ਦਈਏ ਬੜੀ ਕਿਰਪਾ ਹੋਈ ਮਾਲਕ ਜੀ ਆਪ ਸਭ ਦੇ ਸਾਥਰੇ ਨਾਲ ਪ੍ਰਸ਼ਾਸਨ ਦੇ ਸਾਥ ਨਾਲ ਸਾਡੇ ਸਾਰੇ ਵਿਪਾਰੀ ਸਾਰੀ ਟੀਮ ਰਾਤ ਵੀ ਜਾਗਦੀ ਰਹੀ ਹੁਣ ਵੀ ਜਿੱਥੇ ਵੀ ਲੋਡ ਹੈ ਕਿ ਅਗਲੇ ਕਈ ਦਿਨਾਂ ਤੱਕ ਕਸ਼ਮੀਰ ਇੱਥੇ ਇਦਾਂ ਹੀ ਜਿਹੜਾ ਹੈ ਜਦ ਤੱਕ ਇਹ ਮੁਸੀਬਤ ਪੂਰੀ ਜਲਦ ਨਹੀਂ ਵਰਦੀ ਵਿੱਚ ਸਾਡੀ ਸਾਰੀ ਟੀਮ ਤੇ ਹਰ ਜਿਹੜੀ ਅਪਡੇਟ ਹੈ ਤੁਹਾਨੂੰ ਦੇ ਰਾਵਾਂਗੇ ਇਹ ਵੀਡੀਓ ਪਾਉਣ ਦਾ ਮਕਸਦ ਬਹੁਤ ਸਾਰੇ ਇਹ ਹੀ ਹੈ ਕਿ ਤਾਂ ਕਿ ਤੁਹਾਨੂੰ ਸਹੀ ਅਪਡੇਟ ਮਿਲੇ ਪਤਾ ਲੱਗੇ ਕਿ ਜਿਹੜਾ ਹੈ ਕੀ ਪੋਜੀਸ਼ਨ ਹੈ ਆ ਬਹੁਤ ਸਾਰਾ ਜਿਹੜਾ ਨੈਸ਼ਨਲ মিডিਆ ਸਟੇਟ মিডিਆ ਉਹ ਵੀ ਪਹੁੰਚ ਰਿਹਾ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਰਹੀ ਕਾਪੀਟ ਕੰਸਲ